ਐਸੀ ਕੋਈ ਵਸਤੂ ਨਹੀਂ ਹੈ। ਆ ਇਸੇ ਨੂੰ ਕਿਰਪਾ ਕਿਹਾ ਜਾਂਦਾ ਹੈ। ਸੋ ਮੈਂ ਲੈਕਚਰ ਬਹੁਤਾ ਲੰਬਾ ਨਾ ਕਰਾਂ ਕਿਉਂਕਿ ਪੰਜ ਸੱਤ ਮਿੰਟ ਮੇਰੇ ਰਹਿ ਗਏ, ਮੈਂ ਬਾਹਰ ਜਾਣਾ ਨਹੀਂ ਚਾਹੁੰਦਾ ਸਮੇਂ ਤੋਂ, ਬੁਲਾਰੇ ਦਾ ਫਰਜ਼ ਵੀ ਬਣਦਾ ਹੈ। ਤਕਰੀਬਨ ਇਸ਼ਾਰਾ ਪਿੱਛੋਂ ਹੋਇਆ ਕਿ ਪੈਂਤੀ ਤੱਕ ਸਮਾਪਤੀ ਕਰ ਦਿਓ, ਜੋ ਹੁਕਮ ਸਿਰ ਮੱਥੇ। ਪਹਿਲੀ ਵਾਰ ਇਹ ਸਟੇਜ ਤੇ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਵਡਭਾਗੀ ਸਮਝਦਾ ਹਾਂ। ਸੋ ਆਓ ਸੰਗਤ ਜੀ, ਕੁਝ ਕਹਿਣ ਸੁਣਨ ਤੋਂ ਪਹਿਲਾਂ ਜੋ ਆਪਣੇ ਵਾਸਤੇ ਲਾਜ਼ਮੀ, ਆਪਣੇ ਵਾਸਤੇ ਜ਼ਰੂਰੀ ਆ, ਗੁਰੂ ਕੇ ਚਰਨਾਂ ਦੇ ਵਿੱਚ ਇੱਕ ਵਾਰ ਹਾਜ਼ਰੀ ਲੱਗ ਜਾਵੇ। ਉੱਦਾਂ ਭਾਵੇਂ ਆਪਾਂ ਸਕੂਲ ਦੇ ਬਾਹਰ ਘੁੰਮ ਕੇ ਆ ਜਾਈਏ ਜਾਂ ਗਰਾਊਂਡ 'ਚ ਵੀ ਫਿਰ ਕੇ ਆ ਜਾਈਏ, ਕਿਸੇ ਮਹਿਕਮੇ 'ਚ ਚਲੇ ਜਾਈਏ, ਹਾਜ਼ਰੀ ਨਾ ਲੱਗੇ ਤਾਂ ਫਿਰ ਗੱਲ ਨਹੀਂ ਬਣਦੀ, ਕਿਹੜਾ ਰਿਕਾਰਡ ਲਿਖਿਆ ਜਾਵੇਗਾ। ਸੋ ਆਓ ਪਹਿਲਾਂ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾ ਲਈਏ, ਉਸ ਤੋਂ ਬਾਅਦ ਗੁਰੂ ਦੀ ਗੱਲ ਆਪ ਜੀ ਨਾਲ ਸਾਂਝ ਪਾਵਾਂਗਾ। ਪਿਆਰ ਅਤੇ ਸਤਿਕਾਰ ਨਾਲ ਫਤਿਹ ਬੁਲਾਉਣੀ ਆ। ਕਈਆਂ ਦਾ ਕਹਿਣਾ ਹੁੰਦਾ ਜੀ ਗੱਜ ਵੱਜ ਕੇ, ਖਿਮਾ ਕਰਿਓ, ਮੈਂ ਅਕਸਰ ਸਟੇਜਾਂ ਤੇ ਕਹਿੰਦਾ ਹੁੰਦਾ, ਮੇਰੇ ਢਾਡੀ ਵੀਰ ਬੈਠੇ ਆ, ਕਈ ਕਹਿਣਗੇ ਜੀ ਗੱਜ ਵੱਜ ਕੇ। ਗੱਜ ਕੇ ਮਤਲਬ ਤਾਂ ਸਮਝ ਆ ਹੀ ਜਾਂਦਾ, ਸਭ ਨੂੰ ਸਮਝ ਆ ਜਾਂਦਾ ਕਿ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਉਣੀ ਆ, ਢਿੱਲ ਮੱਠ ਨਹੀਂ ਕਰਨੀ ਆ। ਵੱਜ ਕੇ ਦਾ ਮਤਲਬ ਤਾਂ ਹੋਰ ਹੀ ਕੁਝ ਨਿਕਲ ਜਾਂਦਾ ਇੱਕ ਦੂਜੇ 'ਚ ਵੱਜ ਕੇ ਜਾਂ ਕੰਧਾਂ 'ਚ ਵੱਜ ਕੇ, ਖਿਮਾ ਕਰਿਓ। ਸੋ ਆਓ ਪਿਆਰ ਅਤੇ ਸਤਿਕਾਰ ਨਾਲ ਗੁਰੂ ਨੂੰ ਸੀਸ ਝੁਕਾ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰ ਤੋਂ ਖੁਸ਼ੀਆਂ ਲੈਂਦਿਆਂ ਆਖੋ ਜੀ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਨੇ ਬੜੀ ਧੂਮ-ਧਾਮ ਨਾਲ ਮਨਾਇਆ, ਮਨਾਉਣਾ ਚਾਹੀਦਾ। ਜਿੱਥੇ ਵੀ ਕੋਈ ਨਾਨਕ ਨਾਮ ਲੇਵਾ ਸਿੱਖ ਬੈਠਿਆ ਸੀ, ਆਪਣੀ ਯਥਾ ਸ਼ਕਤੀ ਅਨੁਸਾਰ ਉਹਨੇ ਪੂਰੀ ਅੱਡੀ ਚੋਟੀ ਦਾ ਜ਼ੋਰ ਲਾ ਕੇ ਆਪਣੇ ਵਡੇਰਿਆਂ ਦਾ ਮਨਾਇਆ, ਜਿੰਨਾ ਵੀ ਹੋ ਸਕਿਆ ਕਿਸੇ ਤੋਂ। ਅੱਜ ਦਾਸ ਨੂੰ ਵੀ ਹੁਕਮ ਹੋਇਆ ਕਿ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਜਾਵੇ। ਵੈਸੇ ਪੂਰਿਆਂ ਦੀ ਗੱਲ ਥੋੜੇ ਸਮੇਂ 'ਚ ਕਹਿ ਲੈਣੀ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇੱਕ ਜ਼ਿੰਦਗੀ ਦਾ ਕੀ ਪਤਾ ਨਹੀਂ ਕਿੰਨੇ ਕੁ ਜਨਮ ਧਾਰ ਲਈਏ, ਮੈਂ ਇਕੱਲਾ ਨਹੀਂ, ਆਪਾਂ ਸਾਰੇ ਜਣੇ ਰਲ ਕੇ ਲੱਗ ਜਾਈਏ, ਸਾਰੀ ਦੁਨੀਆ ਲੱਗ ਜਾਵੇ, ਗੁਰੂ ਦੇ ਗੁਣਾਂ ਨੂੰ ਆਪਾਂ ਕਹਿ ਹੀ ਨਹੀਂ ਸਕਦੇ। ਆਪਣੇ ਸਰੀਰ ਤੋਂ ਲਾਈਏ ਤੁਰੇ ਜਾਂਦੇ ਆ। ਅੱਜ ਕੱਲ੍ਹ ਹਨੇਰੀਆਂ ਦਾ ਸਮਾਂ ਚੱਲ ਰਿਹਾ ਹੈ, ਕਿਸੇ ਦੇ ਅੱਖ 'ਚ ਕੋਈ ਕੰਕਰ ਪੈ ਜਾਵੇ, ਧੂੜ ਪੈ ਜਾਵੇ, ਆਪਣੇ ਭਾਰੀ ਬਣ ਜਾਂਦੀ ਹੈ, ਪਾਣੀ ਮਾਰਦੇ ਆ, ਨਾਲ ਵਾਲੇ ਨੂੰ ਕਹਿੰਦੇ ਆ, ਰੁਮਾਲ ਨਾਲ ਕੱਢਣ ਦਾ ਯਤਨ ਕਰਦੇ ਆ। ਹਾਲਾਂਕਿ ਅੱਖਾਂ ਆਪਣੇ ਜੇਕਰ ਪੈਰਾਂ ਦੀ ਉਚਾਈ ਤੋਂ ਲਾਇਆ ਜਾਵੇ ਤਾਂ ਵੀ ਪੰਜ ਜਾਂ ਸਾਢੇ ਪੰਜ ਫੁੱਟ ਉਚਾਈ ਦੇ ਲਾਈਆਂ ਨੇ ਮਹਾਰਾਜ ਨੇ। ਜੇ ਗੁਰੂ ਗਰੀਬ ਨਵਾਜ ਅਕਾਲ ਪੁਰਖ ਆਪਣੀਆਂ ਇਹਨਾਂ ਅੱਖਾਂ ਨੂੰ ਆਪਣੀਆਂ ਗਿੱਟਿਆਂ 'ਚ ਫਿੱਟ ਕਰਦੇ ਨੇ, ਆਪਾਂ ਕੀ ਵਿਗਾੜ ਲੈਣਾ ਸੀ? ਨਹੀਂ ਵਿਗਾੜ ਸਕਣਾ ਸੀ। ਫੇਰ ਗੁਰੂ ਮਹਾਰਾਜ ਨੇ ਸੋਹਣਾ ਫੇਸ ਬਣਾਇਆ, ਨੱਕ ਲਾਇਆ, ਮੂੰਹ ਬਣਾਇਆ, ਪਦਾਰਥਾਂ ਨੂੰ ਚਿੱਥਣ ਵਾਸਤੇ ਸੋਹਣੇ ਸੋਹਣੇ ਦੰਦ ਲਾਏ, ਰਸਨਾ ਲਾਈ, ਨਾਮ ਜਪਣ ਵਾਸਤੇ, ਪਦਾਰਥਾਂ ਦਾ ਸਵਾਦ ਚੱਖਣ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਬਖਸ਼ਿਸ਼ ਕੀਤੀ। ਹੱਥ ਪੈਰ ਲਾਏ, ਲੱਤਾਂ ਲਾਈਆਂ। ਸੰਗਤ ਜੀ, ਕਿਹੜਿਆਂ ਕਿਹੜਿਆਂ ਗੁਣਾਂ ਦਾ ਗਾਇਨ ਕਰ ਸਕੀਏ, ਨਹੀਂ ਹੋ ਸਕਦਾ। ਉਸ ਪਰਮਾਤਮਾ ਦਾ ਤਾਂ ਬਸ ਸ਼ੁਕਰ ਕਰਨ ਜੀ ਸਾਡੀ ਭਲਾਈ ਹੈ। ਸੋ ਆਓ ਸੰਗਤ ਜੀ, ਤਕਰੀਬਨ ਛੇ ਜਾਂ ਸੱਤ ਮਿੰਟ ਰਹਿ ਗਏ ਆ। ਛੇ ਸੱਤ ਦੇ ਮਿੰਟ ਦੇ ਵਿੱਚ ਮੈਂ ਧੰਨ ਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਬਾਰੇ ਇੱਕ ਕਵਿਤਾ ਕਹਿਣੀ ਹੈ। ਸੰਗਤ ਦੇ ਚਰਨਾਂ 'ਚ ਗੁਰੂ ਕੀ ਹਜ਼ੂਰੀ 'ਚ ਹਾਜ਼ਰੀ ਲਵਾਉਣੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਫੇਰੂ ਮਲ ਜੀ, ਮਾਂ ਦਇਆ ਕੌਰ ਜੀ ਦੇ ਕੁੱਖ ਤੋਂ ਜਾਏ, ਸੰਸਾਰ ਦੇ ਉੱਪਰ ਆਉਂਦਿਆਂ ਸਾਰ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਣ ਦਾ ਯਤਨ ਸ਼ੁਰੂ ਕਰ ਲਿਆ। ਇਸੇ ਤਰ੍ਹਾਂ ਹੁੰਦਾ ਸੰਗਤ ਜੀ, ਜਦੋਂ ਕੋਈ ਸੰਸਾਰ ਦੇ ਉੱਪਰ ਆਉਂਦਾ ਹੈ, ਉਹ ਕੋਈ ਜੰਮਦਾ ਹੀ ਢਾਡੀ ਨਹੀਂ ਬਣ ਜਾਂਦਾ, ਜੰਮਦਾ ਕੋਈ ਕਵੀਸ਼ਰ। ਆਪ ਨੂੰ ਅਠਤਾਲੀ ਸਾਲ ਦੀ ਉਮਰ ਦੇ ਵਿੱਚ ਅੱਲਾਹ ਤਾਲਾ ਦਾ ਪੈਗਾਮ ਪ੍ਰਾਪਤ ਹੋਇਆ। ਉਹਨਾਂ ਨੇ ਜਗਤ ਜਲੰਦੇ ਨੂੰ ਸਿੱਧੇ ਰਾਹ ਤੇ ਪਾ ਕੇ ਆਪਣੀ ਡਿਊਟੀ ਨਿਭਾਈ ਔਰ ਪਰਮਾਤਮਾ ਦੇ ਨਾਲ ਜੋੜਿਆ। ਇਸੇ ਤਰ੍ਹਾਂ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਕੇ ਸੇਵਾ ਕਮਾਉਂਦੇ ਆ। ਗੱਲ ਸ਼ਾਰਟ ਕਰਦੇ ਆ, ਸਮਾਂ ਨੇੜੇ ਲੱਗ ਗਿਆ ਤਕਰੀਬਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਕੇ ਸੇਵਾ ਕਮਾਉਂਦੇ ਆ। ਗੁਰੂ ਮਹਾਰਾਜ ਨੇ ਆਪਣੇ ਅੰਗਾਂ ਦੇ ਨਾਲ ਲਾ ਕੇ ਅੰਗਦ ਦੇਵ ਬਣਾ ਦਿੱਤਾ। ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਸੰਸਾਰ ਦੇ ਵਿੱਚ ਆਏ, ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ। ਕੌਣ ਉਹਨਾਂ ਦੇ ਪਿਤਾ ਬਣੇ, ਕਿਹਨਾਂ ਨੇ ਉਹਨਾਂ ਨੂੰ ਜਨਮ ਦਿੱਤਾ, ਕਿਹੜੀਆਂ ਕਿਹੜੀਆਂ ਉਹਨਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਗਤ ਦੇ ਵਿੱਚ ਰੌਣਕਾਂ ਲਾਈਆਂ। ਢਾਡੀ ਸੁਖਜੀਤ ਸਿੰਘ ਸੱਜਣ ਪੰਜੋਖਰਾ ਸਾਹਿਬ ਵਾਲਿਆਂ ਦਾ ਜਥਾ ਇਉਂ ਕਹਿ ਰਿਹਾ।